ਸਤਿ ਸ਼੍ਰੀ ਅਕਾਲ ਜੀ, ਮੈਂ Honey Dhaliwal. ਕੀ ਹਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਆ ਤੇ ਕਰਦੇ ਆ ਸੇਵਾ ਤੇ ਦਿਖਾਉਂਦੇ ਆ ਤੁਹਾਨੂੰ।
ਦੋ ਜਾਕੀ ਕਰ ਦੋ ਬਾਹਾਂ 11 ਵਜੇ ਨੂੰ।
ਲਓ ਜੀ, ਆਪਣੇ ਛਬੀਲ ਲੱਗੀ ਆ 12 ਕੋਲੇ ਤੇ ਬੱਚਾ ਪਾਰਟੀ ਸੇਵਾ ਕਰ ਰਹੇ ਆ, ਮੁੰਡੇ ਖੁੰਡੇ ਵੀ ਆ।
ਮਾਪੇ ਮਤਲਬੀ ਤੇਰੇ ਆ ਰਿਸ਼ਤੇਦਾਰ ਕੂੜੇ ਨੇ, ਇਹ ਤੇਰੇ ਹੱਡ ਵੇਚਣਗੇ ਜੋ ਕਹਿਣਾ ਸਾਥ ਦੂਰੇ ਨੇ।
ਸ਼ਾਬਾਸ਼ ਸੇਵਾਦਾਰਾਂ ਦੇ ਸਾਰੇ, ਬਹੁਤ ਧੰਨਵਾਦ। ਗੋਰਾ ਯੂਕੇ ਵਾਲਾ ਵੀ ਆ ਗਿਆ ਵਾ। ਗੋਰੇ, ਇਹਨੂੰ ਭਾਂਡੇ ਲੱਗਣ ਲਾ ਦਿਓ ਬਸ ਹੁਣ। ਮੇਰਾ ਸ਼ੇਰ ਸੇਵਾ ਕਰ ਲਾ, ਸੇਵਾ ਨੂੰ ਮੇਵਾ ਲੱਗਦੀ ਆ। Thank you very much. ਚੱਲ ਛੜਕਣਾ ਕਾਹੇ ਦਾ ਬਾਈ।
ਠੰਡਾ ਮਿੱਠਾ ਜਲ ਛਕ ਕੇ ਬਾਈ ਜੀ, ਠੰਡਾ ਮਿੱਠਾ ਜਲ।
ਓਏ ਓਏ, ਇੱਕ ਮਾਰ ਦੇ, ਇੱਕ ਮਾਰ ਦੇ।
ਲਿਆ ਤੈਨੂੰ ਲਿਆਈਏ ਵਿੱਚ।
ਹਾਂ, ਦਿਖਾ ਦੇ ਵੀਰੇ, ਵਲੌਗ ਬਣਾਉਣਾ।
ਹੈਂ?
ਵਲੌਗ ਬਣਾਉਣਾ।
ਹਾਂ।
ਦਿਖਾ ਤਾਂ ਦੇ ਕਿਵੇਂ ਬਣਦਾ।
ਬਣਨਾ ਕੀ ਆ ਬਸ।
ਅਰੇ ਸਾਡੇ ਪਿੰਡ ਅੱਜ ਛਬੀਲ ਆ।
ਹਾਂ, ਬੋਲ ਆਇਆ, ਬੋਲ ਬੋਲ।
ਅੱਜ ਸਾਡੇ ਪਿੰਡ ਛਬੀਲ ਆ, ਅਸੀਂ ਅੱਜ ਗੱਡੀਆਂ ਰੋਕੀ ਜਾਂਦੇ ਆ।
ਗੱਡੀਆਂ ਰੋਕੀ ਜਾਂਦੇ ਆ?
ਹਾਂਜੀ।
ਜਾਂ ਪਾਣੀ ਪਿਆਈ ਜਾਂਦੇ ਆ। ਰੋਕ ਫਿਰ, ਉਹ ਆ ਗਈ ਗੱਡੀ।
ਜਾਂ ਗੱਡੀ ਰੋਕ, ਅਸੀਂ ਆਪ ਹੀ ਬਣਾਉਂਦੇ ਆ ਵੀਡੀਓ।
ਅਰੇ ਮੇਰੇ ਆ ਗਈ।
ਆਇਆ ਜੀ।
ਠੰਡਾ ਪਾਣੀ, ਠੰਡਾ।
ਉਹ ਗਲਾਸ ਫੜ ਲਈਂ ਚੰਗਾ ਬਾਅਦ ਚੋਂ ਜੂਠੇ।
ਹਾਂ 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 ਹਾਂ,
ਮੇਰੇ ਆ ਗਈ।
ਜ਼ਰੂਰ ਜ਼ਰੂਰ। ਲੈ ਲੈ, ਆਹ ਦੇਖ, ਤਸੱਲੀ ਕਰਾ ਦਿਆਂਗੇ ਆਪਾਂ।
ਪਾਸੇ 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 ਪੁੱਤ, ਪਾਸੇ।
ਪਾਸੇ ਵੀ ਪਾਸੇ ਰਹੋ, ਪਾਸੇ ਕਰਾਂ। ਬੱਚਾ ਪਾਰਟੀ।
ਇਹ ਕੀ ਕਹਿੰਦਾ, ਮੰਨਦੇ ਨਹੀਂ ਇਹ?
ਨਹੀਂ ਮੰਨਦੇ, ਨਹੀਂ ਮੰਨਦੇ।
ਠੰਡਾ ਮਿੱਠਾ ਅੱਗੇ ਬਾਈ ਜੀ, ਠੰਡਾ ਮਿੱਠਾ ਜਲ। ਸਾਢੇ ਛੇ ਵਜੇ ਹੱਥ ਕੱਢ ਲਾ ਵੀਰੇ। ਠੰਡਾ ਮਿੱਠਾ ਜਲ ਚੱਕ ਕੇ ਬਾਈ ਜੀ, ਠੰਡਾ ਮਿੱਠਾ ਜਲ।
ਤੈਨੂੰ ਕਿਹੜੀ ਓਏ, ਜਾਂ ਬਣਾ ਕੇ ਲਿਆ ਉਧਰੋਂ।
ਠੰਡਾ ਮਿੱਠਾ ਜਲ ਛਕ ਕੇ। ਉਹ ਮੇਰਾ ਤਾਊ ਆ ਗਿਆ।
ਮਾਰ ਕਿੱਥੇ ਮਾਰ।
ਲਓ ਜੀ, ਠੰਡਾ ਮਿੱਠਾ ਜਲ ਛਕ
ਠੰਡਾ ਮਿੱਠਾ। ਓਏ।
ਉਹ ਬਸ ਬਸ, ਉੱਤੇ ਰੱਖੋ।
ਠੰਡਾ ਮਿੱਠਾ ਜਲ ਛਕ ਕੇ ਮੈਨੂੰ।
ਇਹ ਗੋਰਾ ਵੀਰਾ ਸਾਡਾ ਕੈਨੇਡਾ ਤੋਂ ਆ ਕੇ ਸੇਵਾ ਕਰਦਾ ਤੇ ਹਰ ਸਾਲ ਹੀ
ਠੀਕ ਆ।
ਇਹ ਜਾਂਦਾ ਪਤਾ ਨਹੀਂ ਕਿੱਧਰ ਨੂੰ ਆ ਜਾਂਦਾ।
ਇਹ ਚਣਗਿਆੜੀ।
ਪਤਾ ਨਹੀਂ ਹੋ ਗਿਆ ਜਾਂਦੇ ਹੋਏ ਸੇਵਾ ਤੇ ਗੋਰਾ ਜ਼ਰੂਰ ਮਿਲ ਜਾਂਦਾ। ਕੈਨੇਡਾ ਤੋਂ ਆ ਕੇ ਸੇਵਾ ਕਰਦਾ, ਦੇਖ ਲਓ, ਕੈਨੇਡਾ ਵਾਲੇ ਏਸੀ ਦੇ ਵਿੱਚ ਬੈਠੇ ਆ ਇਸ ਟਾਈਮ।
ਇੱਧਰ ਲਿਆ, ਇੱਧਰ, ਇੱਧਰ ਆ ਜਾ। ਜਮਾ ਸਰ ਗਿਆ, ਕੋਈ ਨਾ, ਆ ਜਾ। ਰੋਕੇ ਜੀ, ਰੋਕੇ, ਰੋਕੇ, ਰੋਕੇ ਵੀਰੇ, ਰੋਕੇ, ਰੋਕੇ।
ਆ ਸਾਡਾ ਤਾਂ ਤੇਰੀ ਤਾਊ ਕੀ ਕਰਦਾ?
ਇੱਧਰ ਦੋ ਤਿੰਨ ਗਲਾਸ ਕੱਢ ਲਓ।
ਆ ਵੀਰੇ, ਹੋ ਜਾ ਨਾਲੇ।
ਹੁਣ ਕਿਹਦੇ ਧੱਕੇ ਨਹੀਂ ਪਿਆ ਆ, ਕੋਈ ਆਉਂਦਾ ਤਾਂ ਹੈ ਨਹੀਂ ਗਾ। ਸਿੱਧਾ ਰੱਖਿਆ ਕਰ ਇਹਨੂੰ। ਆਹ ਦੇਖ, ਆਹ ਦੇਖ, ਬਣਾ ਲੈ।
ਹੇ ਆ ਜਾਂਦੇ ਇਹਨੇ ਆ ਜਿਹੜਾ ਬੱਚਾ ਆ ਜਾਂਦੇ।
ਉਹ ਪਾਣੀ ਦਾ ਕਰੋ ਨੇੜੇ ਯਾਰ।
ਆ ਵੇ ਹੁਣ ਬਣਾਉਂਦੇ ਆ। ਰੋਕ ਜੀ ਰੋਕ। ਜਾ ਬੜੀ ਹੱਕੇ ਜੀ, ਜਾ ਬੜੀ। ਆ ਦੇਖੋ ਜੀ ਟ੍ਰੇਨ। ਕਿੰਨੇ?
ਹਾਂ, 4 ਵਜੇ ਤੱਕ ਪੂਰੇ ਕਰ
ਸਾਨੂੰ ਬਾਹਰਲੇ ਬੰਦੇ ਦੀ ਹੈਲਪ ਮਿਲ ਜਾਂਦੀ ਹੈ ਤੇ ਧੰਨ ਧੰਨ ਹੋ ਜਾਂਦੀ ਹੈ। ਸਾਡਾ ਪਿੰਡ ਸੇਵਾ ਤਾਂ ਪਹਿਲੇ ਦਿਨ ਤੋਂ ਹੀ ਸਾਰੇ ਹੀ ਲੰਗਰਾਂ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦਾ। ਜਿਹੜੇ ਨੂੰ ਜਦੋਂ ਮਰਜ਼ੀ ਕਹੇ, ਇਹ ਤਿਆਰ ਬਰ ਤਿਆਰ ਆ। 4 ਦਿਨ ਹੋ ਗਏ ਅੱਜ ਇਹਨਾਂ ਨੂੰ।
ਓਏ ਪਾਸੇ ਹੋ ਜਾ, ਪਾਸੇ। ਹਾਂ ਵੀ ਜਬਰਜੰਗ, ਕਿਵੇਂ ਆ?
ਠੀਕ ਆ ਜੀ।
ਸੈੱਟ ਆ?
ਹਾਂ, ਆਪਾਂ ਸਰਦਾਰ ਭਾਂਬੜ ਸਿੰਘ ਦੀ ਯਾਦ ਚ ਆਪਾਂ ਕਬੂਤਰ ਛੱਡਣਾ, ਕਬੂਤਰੀ ਚੰਗਾ।
ਕਿੱਥੇ?
ਇੱਥੇ ਆਪਣੇ ਬੀੜ ਰੱਖ ਕੇ।
ਆਪਣੇ ਪਿੰਡ?
ਉੱਥੇ ਪਟਾਕੇ ਬਣੇ ਆ।
ਕਿੰਨੀ ਤਰੀਕ ਨੂੰ?
10 ਤਰੀਕ ਨੂੰ ਆ ਨਾ।
10 ਤਰੀਕ ਨੂੰ?
ਹਾਂ।
ਠੀਕ ਆ।
10 ਕਿੱਥੇ ਕੁ ਤਾਂ ਨੇੜੇ ਆਪਣੇ।
ਬਸ ਠੀਕ ਆ, ਵਿੱਚ ਹੀ ਕਬੂਤਰ ਵਾਲੇ ਮਿਲ ਪਏ ਯਾਰ। ਠੀਕ ਆ, ਠੀਕ ਆ।
ਆ ਚੱਲਦੀ ਸੇਵਾ।
ਐ ਇੱਧਰ ਆ ਜਾਓ ਵੀਰੇ, ਆ ਜਾਓ। ਫੜਾ ਓਏ।
ਹਾਂਜੀ।
ਰੱਖ ਗਲਾਸ। ਰੱਖ, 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 ਭਰ ਲਾ ਕਰਾਂ ਸਾਰਾ।
ਭਰਿਆ ਨਹੀਂ ਜਾਂਦਾ।
ਭਰਿਆ ਕਿਉਂ ਨਹੀਂ? ਬਾਹਲਾ ਨਾ ਨੱਪਿਆ ਕਰ, ਉੱਤੇ ਹੀ ਰੱਖੀ ਚੱਲ।
ਆਉਂਦਾ ਨਹੀਂ ਇਹ ਕਈ ਤਾਂ।
ਛਕਾਓ ਵੀ ਛਕਾਓ ਜਲ।
ਜਾਈਂ, ਜਾਈਂ, ਲੈ
ਛਕ ਕੇ ਵੀਰੇ, ਛਕ ਕੇ, ਛਕ ਕੇ, ਜਲ ਛਕ ਕੇ।
ਜੱਗ ਭਰ ਕੇ ਕੀ, ਗਲਾਸ ਹੀ ਖਾਲੀ ਫੜ ਲਿਆ ਕਰੋ, ਨਵੇਂ ਗਲਾਸ ਫੜਾ ਦਿਆ ਕਰੋ ਯਾਰ। ਉਹ ਤੱਤਾ ਹੋ ਜਾਂਦਾ ਪਾਣੀ ਉਹਦੇ। ਖਾਲੀ ਖਾਲੀ ਗਲਾਸ ਫੜ ਲਿਆ, ਨਵਾਂ ਗਲਾਸ ਹੋਰ ਫੜਾ ਤਾ ਬਸ। ਸਿੱਧਾ ਹੀ ਕੰਮ ਨਿਬੜਦਾ।
ਛਕ ਕੇ ਵੀ, ਛਕ ਕੇ, ਛਕ ਕੇ, ਛਕ ਕੇ, ਛਕ ਕੇ। ਇਹਨੂੰ ਪਿਆਓ ਯਾਰ।
ਛਕ ਕੇ ਜੀ, ਛਕ ਕੇ, ਜਲ ਛਕ ਕੇ।
ਆਹ ਦੇਖੋ ਚੱਲੇ ਹਨੀ ਵਲੌਗਰ। ਠੰਡਾ ਮਿੱਠਾ ਜਲ ਛਕ ਕੇ। ਤੇਰੇ ਪਿੱਛੇ ਪਿੱਛੇ ਬੋਲਦਾ ਦੁੱਲਾ ਵੀ ਅੱਜ। ਠੰਡਾ ਮਿੱਠਾ ਜਲ ਛਕ ਕੇ ਜੀ। ਠੰਡਾ ਮਿੱਠਾ ਜਲ ਛਕ ਕੇ ਜੀ। ਲਿਆਓ ਬਈ ਮੁੰਡਾ। ਵਲੌਗਰ ਠੰਡਾ ਠੰਡਾ।
ਹੁਣ ਬਣਾ ਜਾ ਹੁਣ ਅੱਗ।
ਸਟਾਰਟ ਤਾਂ।
ਹੁਣ 17 ਤੇ ਖੜ ਗਈ।
ਠੰਡਾ ਮਿੱਠਾ ਜਲ ਛਕ ਕੇ ਜੀ। ਠੰਡਾ ਮਿੱਠਾ ਜਲ ਛਕ ਕੇ।
ਛੱਕ ਕੇ ਵੀਰੇ, ਛੱਕ ਕੇ।
ਠੰਡਾ ਚੱਕ ਕੇ।
ਪਾਣੀ ਪੀ ਲੱਗ ਰਿਹਾ।
ਠੰਡਾ ਠੰਡਾ ਯਾਰ, ਚੱਕ ਕੇ ਜੀ।
ਇੱਕ ਜਣਾ ਮਗਰ ਜਾ।
ਇਹ ਚ ਹੋਰ ਪਾ ਦੀ ਓਏ।
ਆ ਕੋਈ ਨਹੀਂ, ਉਹ ਜੱਗ ਨਾ ਪਾ ਦੇ।
ਨਹੀਂ, ਲੈ ਕੇ ਚੱਲੇ ਬਾਈ, ਇਹ ਤਾਂ ਪਰਸੋਂ ਛੱਡਾਂਗੇ।
ਲੈ ਵੀ ਚਲੋ ਸੰਭਾਲ ਅੱਛਾ। ਕਿੱਥੇ ਫਿਰ? ਜਾ ਜਾ ਮੇਰਾ ਵੀਰ, ਲੰਘ ਜਾ, ਲੰਘ ਜਾ, ਨਾ ਲੰਘ ਜਾ।
ਠੰਡਾ ਠੰਡਾ ਯਾਰ, ਸਿੱਧਾ
ਗਾ ਬੁੜੀਆਂ ਵਾਲੇ ਮੋੜ ਤੇ ਰੋਕ ਲੈਣਾ ਸੀ।
ਉਹ ਨਹੀਂ ਤੇ ਕੋਈ ਨਹੀਂ ਹੋਇਆ ਨੂੰ ਮਾੜਾ ਮੋਟਾ ਤੇਜ਼ੀ ਵਾਲਾ
ਮੋਟਰਸਾਈਕਲ ਆਇਆ ਬੰਦ ਕਰ ਦੇ।
ਆ ਦੇ ਹਨੀ ਸਾਡੇ ਬਲੌਗ ਕਰ ਲਈ।
ਉੱਤੇ ਤੋਂ ਆ ਜਾ, ਇਹ ਵੀ ਪੀਂਦਾ।
ਪੀ ਲਿਆ, ਪੀ ਲਿਆ।
ਬੋਤਲ ਵੀ ਭਰ ਗਈ।
ਇੱਕ ਨੇ ਇੱਥੇ ਦਾ ਚੱਕੀ ਗੱਡੀ ਮੋੜੀ, ਜਮਾ ਸਿੱਧੀ ਕਰਕੇ ਚੱਲਣੀ ਕੀ ਕੰਧ ਨਾਲ ਲਾਤੀ। ਉਹ ਆ ਗਿਆ ਉਹਦਾ ਮਾਲਕ, ਉੱਤਰ ਕਰੂ ਕਹਿੰਦਾ ਡਰਾਈਵਰ ਨੂੰ ਤਾਂ ਕਮਾਲ ਕਰਤੀ, ਜਮਾ ਸਿੱਧੀ ਲਾਤੀ ਲਿਜਾ ਕੇ। ਉਹਨੇ ਕਰੇਨ ਦਾ ਚੱਕ ਕੇ ਇੱਧਰ ਕਰਾਈ, ਕਹਿੰਦਾ ਬਾਈ ਮੇਰੇ ਪੈਸੇ, ਕਹਿੰਦਾ ਕਿਹੜਾ 2500 ਦਾ ਕਰੇਨ ਵਾਲੇ ਨੂੰ ਦੇਣੇ ਮੈਂ, ਜਿਹਨੇ ਚੱਕ ਕੇ ਆਏ ਨੂੰ ਕਰਨੀ ਹੈ। ਕਹਿੰਦਾ ਤੂੰ ਘਰੇ ਲਾ ਕੇ ਆਪ ਉੱਠ ਜੀ, ਕੋਈ ਨਹੀਂ।
ਉਹ ਬੰਦੀ ਆ।
ਆ ਜਾਓ ਵੀ, ਆ ਜਾਓ ਚੋਬਰੋ, ਆ ਜਾਓ, ਆ ਜਾਓ ਕਰਾਂ।
ਛਕ ਕੇ ਜੀ, ਛਕ ਕੇ। ਹਾਂਜੀ, ਕੋਈ ਨਾ ਜੀ, ਫੇਰ ਕੀ ਹੋ ਗਿਆ? ਛਕ ਕੇ ਜੀ। ਉਹ ਲਿਆਓ ਬਈ। ਲਓ ਜੀ, ਹੋ ਗਈ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।